ਉਹਦੇ ਵਿੱਚ ਵਿੱਚ ਬਰੀਕ ਗੋਲੇ, ਬਰੀਕ ਨੇ ਪਰ। ਕਿੰਨਾ ਮੀਂਹ, ਕਿੰਨਾ! ਵਾਹਿਗੁਰੂ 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 ਵਾਹਿਗੁਰੂ। ਪੂਰੀ ਜ਼ੋਰ ਦੀ ਆ ਮੀਂਹ। ਉਹਦੇ ਸਾਨੀ ਉਹਦੇ ਇਕੱਠੇ ਹੋਏ ਵੇ। ਲੋ ਜੀ, ਆਟਾ ਗੁੰਨ ਕੇ ਰੱਖਤਾ। ਇੱਧਰ ਆਪਾਂ ਨੇ ਹੁਣ ਕਰਦੇ ਆਂ ਭਾਂਡੇ ਮਾਂਜੀਏ, ਸਾਫ ਸਫਾਈ ਕੇਨੀਆਂ ਕੂਨੀਆਂ। ਇੱਧਰ ਪੌਣੇ ਧੋਏ ਨੇ, ਇੱਧਰ ਦੁੱਧ ਧਰਿਆ ਹੀ ਪਹਿਲਾਂ ਹਨਾ। ਆਪਾਂ ਨੀਚੇ ਨੀਚੇ ਦੁੱਧ ਧਰਿਆਈਏ, ਪਹਿਲਾਂ ਗੋਹੇ ਲਾ ਕੇ ਆਵਾਂ।
ਵਾਈ ਤੀ।
ਵੀਹ ਤੇਈ ਹਜ਼ਾਰ ਪੱਚੀ। ਮੈਨੂੰ ਇਹ ਤੇ ਮਾਂ ਕਰੋ, ਚੱਲ ਖਰਚ ਚੱਲੀ ਜਾਂਦਾ, ਇੰਨਾ ਸ਼ੁਕਰ ਸੇਠੀ ਨੇ ਦਿੱਤਾ ਪੰਜ ਹਜ਼ਾਰ ਰੁਪਏ। ਹੋਰ ਰੋਜ਼ ਮੰਮੀ ਨੂੰ ਪੁੱਛ ਲੈ, ਦਵਾਈ ਲੈ ਕੇ ਆਉਂਦੇ ਚੱਲਦੇ ਨੇ ਜਿੰਨੇ ਕੁ ਚੱਲਦੇ ਨੇ, ਦੋ ਹਜ਼ਾਰ ਸੌ ਰੁਪਏ ਦਾ ਮਾਮੂਲੀ ਜਿਹੀ ਗੱਲ ਹੈ। ਔਰ ਦੋ ਸੌ ਦਾ ਤੇਲ ਪਵਾ ਲਿਆ ਕੱਲ੍ਹ, ਪਰਸੋਂ ਦੋ ਸੌ ਦੀ ਦਵਾਈ ਆ ਗਈ ਸੀ।
ਦਵਾਈ ਤਾਂ ਪੰਜਾਹ ਰੁਪਏ।
ਸੀਸੀ ਲਾ ਕੇ ਕਿੰਨੇ ਦੀ ਆਉਂਦੀ ਆ?
ਸੀਸੀ ਤਾਂ ਅੱਡ ਦੀ, ਗੋਲੀਆਂ ਗੋਲੀਆਂ ਤਾਂ ਪੰਜਾਹ ਦੀਆਂ ਨੇ। ਸੀਸੀ ਕਿਹੜਾ ਲੈ ਕੇ ਆਈਆਂ?
ਸੀਸੀ ਦੀ ਖੀਰੇ ਨੀ ਲੈ ਕੇ ਆਈ
ਸੀ ਉਹ ਦਵਾਈ 'ਚ ਲੱਗ ਗਏ ਖੀਰੇ।
ਚੱਲ ਕੁਛ ਲਾ ਲਾ, ਹੁਣ ਖਰਚ ਤਾਂ ਨਹੀਂ ਜਦ ਖਰਚੇ ਆ।
ਫਿਰ ਦਵਾਈ 'ਚ ਕਿਉਂ ਲਾਈ ਉਹ ਸੀ ਖੀਰੇ? ਖੀਰੇ ਅੱਡ ਨੇ, ਦਵਾਈ ਅੱਡ ਹੈ ਕਿ ਨਹੀਂ ਸੋਨੀ?
ਜਸਨ, ਪੰਜਾਹ ਇੱਕ ਸੌ ਸੱਠ ਲਾਈ ਕਿੰਨੇ ਹੋ ਗਏ?
ਉਹ ਤਾਂ ਫਿਰ ਅੱਡ ਹੈ, ਦਵਾਈ ਦਾ ਪੰਜਾਹ ਰੁਪਈਏ ਦੀ ਆ।
ਫਿਰ ਉਹ ਕਹਿੰਦਾ ਵੀ ਐ ਚੱਲ ਗਏ ਵੀ ਸੌ ਦੋ ਸੌ ਉਧਰ ਚੱਲ ਜਾਂਦਾ, ਸੌ ਦੋ ਸੌ ਦਾ ਮੈਂ ਕੱਲ੍ਹ ਤੜਕੇ ਤੇਲ ਪਵਾ ਕੇ ਲਿਆ। ਦੇਖ ਮੇਰੀ ਗੱਲ ਸੁਣ, ਪੰਜਾਹ ਰੁਪਏ ਦੇ ਖੀਰੇ ਲਿਆਂਦੇ ਨੇ ਤੇ ਸੌ ਰੁਪਏ ਦੇ ਕਿੰਨੂ ਆ ਗਏ।
ਫਿਰ ਖੀਰੇ ਦਵਾਈ 'ਚ ਕਿਉਂ ਵਾੜੇ ਨੇ?
ਉਹ ਉਹ ਤਾਂ ਹੁਣ ਯਾਰ ਜੇ ਗਿਆ ਚੱਲੇ ਦਾ ਹੈਗੀ ਨੇ।
ਲਓ ਜੀ, ਪਹਿਲਾਂ ਦੁੱਧ ਧਰ ਗਈ ਸੀ ਮੈਂ ਸਵੇਰੇ, ਦੁੱਧ ਰਿੱਝ ਗਿਆ, ਵਧੀਆ ਕੜ ਗਿਆ, ਘਿਓ ਹੀ ਨਿਕਲਿਆ, ਕਾਫੀ ਕੜ ਗਿਆ, ਲਾਲ ਹੋ ਗਿਆ ਰਿੱਝ ਰਿੱਝ ਕੇ, ਆਲੇ ਦੁਆਲੇ ਲਿਬੜ ਵੀ ਵਧੀਆ ਗਿਆ ਪਤੀਲਾ। ਅਤੇ ਹੁਣ ਇੱਧਰ ਆਪਾਂ ਧਰ ਦਿੰਦੇ ਹਾਂ ਦਾਲ। ਦਾਲ 'ਚ ਕਰਦੇ ਹਾਂ ਅੱਜ ਮਿੱਸੀ ਹਾਰੇ 'ਚ ਅਤੇ ਮੂੰਗੀ ਅਤੇ ਛੋਲਿਆਂ ਦੀ। ਨੂਣ ਮਿਰਚ ਪਾ ਤਾ, ਨੂਣ ਅਤੇ ਹਲਦੀ, ਮਿਰਚ ਨਹੀਂ, ਨੂਣ ਅਤੇ ਹਲਦੀ ਪਾ ਤੀ, ਧਰਤੀ ਅਤੇ ਆਲੇ ਦੁਆਲੇ ਵੀ ਡੋਲਤੀ ਵਧੀਆ ਮਾੜੀ ਜਿਹੀ ਹਲਦੀ ਅਤੇ ਮਿਰਚ ਪਾ ਲਾਂਗੇ ਹਰੀ ਅੰਦਰ, ਮਸਾਲਾ ਭੁੰਨਾਂਗੇ ਜਦੋਂ ਤੜਕਾ ਲਗਾਵਾਂਗੇ। ਅਤੇ ਲਓ ਜੀ, ਹੁਣ ਕਰ ਦਈਏ ਆਪਾਂ ਭਾਂਡੇ ਮਾਂਜੀਏ, ਕੇਨੀਆਂ ਦੁੱਧ ਵਾਲੀਆਂ, ਸਾਫ ਸਫਾਈ। ਅਤੇ ਫਿਰ ਘਿਓ ਪਾ ਕੇ ਰੱਖਤਾ ਮੈਂ ਇਹਦੇ ਵਿੱਚ, ਤੜਕਾ ਲਗਾਉਂਗੀ ਦਾਲ ਵਾਸਤੇ ਹੈ ਨਾ, ਮੂੰਗੀ ਵਾਸਤੇ। ਧੋ ਕੇ ਸਮਾਰ ਕੇ ਇਹਦੇ ਵਿੱਚ ਘਿਓ ਪਾਤਾ ਅਤੇ ਇੰਨੇ ਘੱਟ ਕਰ ਦੇਣੀ ਇਹਨੂੰ ਮੈਂ ਹੁਣ। ਹੁਣ ਮਸਾਲਾ ਰਗੜ। ਲਓ ਜੀ, ਇਹ ਲੈ ਲਿਆ ਅਦਰਕ, ਹਰੀ ਮਿਰਚ, ਪਿਆਜ਼। ਹੁਣ ਇਹਨੂੰ ਕਰਦੇ ਹਾਂ ਆਪਾਂ ਗ੍ਰੈਂਡਰ। ਪਹਿਲਾਂ ਗ੍ਰਾਈਂਡਰ ਕਰ ਲਈਏ, ਫਿਰ ਤੜਕਾ ਲਗਾਉਂਦੇ ਹਾਂ। ਆਪਣੇ ਘਿਓ ਗਰਮ, ਤੁਹਾਨੂੰ ਪਤਾ ਹੀ ਹੈ, ਮੈਂ ਪਹਿਲਾਂ ਵੀਡੀਓ ਬਣਾ ਲਈ ਸੀਗੀ ਇਹਨੂੰ। ਇੰਨੇ ਗਰਮ ਹੁੰਦਾ, ਇੰਨੇ ਤੜਕਾ ਭੁੰਨਦੇ ਹਾਂ।
ਲਓ ਜੀ, ਦਾਲ ਚੱਕ ਲਈ ਆਪਾਂ ਹਾਰੇ ਚੋਂ ਹੇਠੋਂ ਨੀਚੇ, ਦਾਲ ਰਿੱਝ ਗਈ ਤੇ ਇਹ ਮਸਾਲਾ ਰਲਾ ਲਈਏ ਹੁਣ, ਇਹਦੇ ਵਿੱਚ ਮਿਕਸ ਕਰ ਲਈਏ, ਫਿਰ ਦੇਖਦੇ ਹਾਂ ਨੂਣ ਮਿਰਚ ਕਿਵੇਂ ਆ। ਦਾਲ ਬਣਾਈ ਅੱਜ ਆਪਾਂ ਹਾਰੇ 'ਚ, ਧਰਿਆ ਹੀ ਸੀਗੀ ਮੈਂ ਵਧੀਆ। ਪਹਿਲਾਂ ਦੁੱਧ ਗਰਮ ਕਰਿਆ ਤੇ ਫਿਰ ਦਾਲ ਧਰਿਆ ਹੀ ਵਧੀਆ, ਹਾਰੇ ਦੀ ਵਧੀਆ ਬਣਦੀ ਆ। ਉਹ ਵੀ ਧਰ ਲੈਣੀ ਹੁੰਦੀ ਆ ਕਦੋਂ ਬਈ, ਜਦੋਂ ਟਾਈਮ ਲੱਗਦਾ ਮੈਂ ਧਰ ਆਉਂਦੀ ਹਾਂ। ਹਾਰੇ ਦੀ ਦਾਲ, ਪੰਜਾਬੀ ਤੜਕਾ ਲਾ ਲਿਆ, ਧਨੀਆ ਪਾ ਲਿਆ ਮੈਂ ਇਹਦੇ ਵਿੱਚ ਤੇ ਹੁਣ ਇਹਦੇ ਵਿੱਚ ਘਿਓ ਵਾਲੇ 'ਚ ਰਲਾ ਦਾਂ, ਹੁਣ ਮਿਕਸ ਕਰਦਾ, ਇਹਦੇ ਵਿੱਚ ਮਿਕਸ ਕਰਕੇ ਰੱਖਦਾ ਰਲਾ ਕੇ ਚੰਗੀ ਤਰ੍ਹਾਂ। ਪਤੀਲਾ ਇਹਦੇ ਵਿੱਚ ਖਾ ਰੱਖ ਲਾਂਗੇ, ਸਵੇਰੇ ਮਾਂਜ ਦਾਂਗੇ। ਹੁਣ ਤਾਂ ਹਨਾ ਰਿੰਨ੍ਹਣਾ ਨਾਲੇ ਮੈਂ ਥੋੜ੍ਹੀ ਜਿਹੀ ਮਿਕਸ ਕਰਕੇ ਰਿੰਨ ਲੈਂਦੀ ਹਾਂ ਥੋੜ੍ਹੀ ਜਿਹੀ ਮਸਾਲਾ ਤੇ ਲੋ ਜੀ ਰਲਾ ਕੇ ਘੁਮਾ ਕੇ ਇਹਨੂੰ ਘਿਓ ਵਾਲੇ ਨੂੰ ਇਹਦੇ ਵਿੱਚ ਪਾ ਦੇਣੀ ਤੇ ਫਿਰ ਲਾਉਂਦੇ ਹਾਂ ਰੋਟੀ ਆਪਾਂ ਗਰਮਾ ਗਰਮ, ਰੋਟੀ ਖਾ ਲੈਣਗੇ ਨਾਲੇ। ਪਾਈ ਨੂੰ ਤੜਕਾ ਲੱਗ ਗਿਆ, ਇਹਨੇ ਦੁੱਧ ਪਾਇਆ ਉਹ ਬੇਟਾ ਤੇ ਇਹਨੇ ਰੋਟੀ ਲਾ ਲੈਣੀ, ਰੱਖ ਦੇਣੀ ਆ। ਤੇ ਲੋ ਜੀ, ਦਾਲ ਵਧੀਆ ਰਿੱਝੀ, ਰੋਟੀ ਲਾ ਲਈ ਆਪਾਂ। ਰੋਟੀ ਲਾ ਕੇ ਹੁਣ ਪਾ ਲਈਏ ਆਪਾਂ ਦਾਲ ਤੇ ਇਹਨੇ ਠੰਡੀ ਹੁੰਦੀ ਆ ਤੇ ਇੰਨੀ ਠੰਡੀ ਹੋਊਗੀ ਫਿਰ ਖਾਵਾਂਗੇ। ਆ ਜਾਓ, ਪੰਜਾਬੀ ਤੜਕਾ ਤੇ ਪੰਜਾਬੀਆਂ ਦੀ ਮਨਪਸੰਦ ਮੂੰਗੀ ਦੀ ਦਾਲ, ਆ ਜਾਓ। ਰਵਿੰਦਰ ਭੈਣ ਕਹਿੰਦੀ ਮੈਂ ਤਾਂ ਖਾਂਦੀ ਨਹੀਂ, ਲਾਈਵ 'ਚ ਦਿਖਾਇਆ ਸੀ ਉਹਨੂੰ, ਉਹ ਕਹਿੰਦੀ ਮੈਂ ਖਾਂਦੀ ਨਹੀਂ ਮੂੰਗੀ ਦੀ ਦਾਲ। ਪਤਾ ਨਹੀਂ ਕਿਉਂ ਨਹੀਂ ਖਾਂਦੀ ਰਵਿੰਦਰ ਭੈਣ, ਦੱਸੀ ਮੈਨੂੰ ਕਮੈਂਟ ਕਰਕੇ ਕੀ ਗੱਲ ਆ, ਕਿਉਂ ਨਹੀਂ ਖਾਂਦੀ। ਅਸੀਂ ਤਾਂ ਇੰਨੇ ਦਿਨ ਹੋ ਗਏ ਮਸਾਂ ਬਣਾਈ ਆ, ਸਬਜ਼ੀਆਂ ਤੇ ਚੜ੍ਹੇ ਪਏ ਸੀ, ਸਾਗ ਤੇ ਚੜ੍ਹੇ ਪਏ ਸੀ, ਸਬਜ਼ੀਆਂ ਤੇ, ਤੇ ਇੰਨੇ ਦਿਨਾਂ ਬਾਅਦ ਬਣੀ ਆ ਸਾਡੇ ਅੱਜ ਮੂੰਗੀ ਦੀ ਦਾਲ। ਤੇ ਲੋ ਜੀ, ਖਾ ਲਈ। ਮੈਂ ਤਾਂ ਕੌਲੀ 'ਚ ਪਾਈ ਆ ਥੋੜ੍ਹੀ ਜਿਹੀ, ਇਹਨਾਂ ਨੂੰ ਪਾਤੀ ਬਾਟੀ 'ਚ, ਪਾ ਕੇ ਉੱਧਰ ਲੈ ਜਾਂਦੀ ਹਾਂ। ਗਰਮਾ ਗਰਮ ਇਹਨੇ ਸਮਾਨ ਧਰਦੀ ਹਾਂ, ਇੰਨੇ ਆਜੂ ਬੇਟਾ। ਚਲੋ ਜੀ, ਮੇਜ਼ 'ਤੇ ਲੈ ਕੇ ਜਾਂਦੀ ਹਾਂ। ਇੱਧਰ ਚੱਕ ਲਈ ਮੈਂ ਦੁੱਧ। ਦੁੱਧ ਮੈਂ ਦੁਬਾਰੇ ਧਰਿਆ ਹੀ ਸੀਗੀ ਇੱਥੇ ਹਾਰੇ 'ਚ, ਮੈਂ ਕਿਹਾ ਗਰਮ ਹੋ ਜਾਊਗਾ, ਠੰਡਾ ਹੋ ਗਿਆ ਸੀ ਨਾ। ਹੁਣ ਇਹਦੇ 'ਚ ਪਾ ਦਾਂ ਲੱਸੀ ਇਹ ਤੇ ਲੱਸੀ ਜੀ ਪਾ ਤਾ ਪਨੀਰ 'ਚ, ਜਾਗ ਵਾਂਗ ਜਾਗ ਲਗਾ ਕੇ ਰੱਖ ਦੇਣੀ ਆ। ਫਿਰ ਰਿੜਕਾਂਗੇ ਆਪਾਂ ਸਵੇਰੇ।
ਇਹ ਲੋ ਜੀ, ਢੱਕਤਾ। ਇਹ ਲੋਈ ਰੱਖਤੀ, ਲੋਈ ਦੇ ਉੱਤੇ ਰੱਖਤਾ ਲਿਫਾਫਾ ਵੀ ਲਿਬੜੇ ਨਾ ਹਨਾ ਲੋਈ ਆਪਣੀ ਲਿਫਾਫੇ ਤੇ ਲੋਈ ਦੀ। ਇਹ ਲੋ ਜੀ, ਢੱਕ ਕੇ ਰੱਖਤਾ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਨਿੱਘ ਦੇਤਾ, ਢੱਕ ਕੇ ਰੱਖ ਦਿੰਦੇ ਹਾਂ, ਸਵੇਰੇ ਰਿੜਕਾਂਗੇ, ਦੇਖਦੇ ਹਾਂ ਜੰਮ ਜੂਗਾ। ਉਂਝ ਤਾਂ ਮੈਂ ਜਾਗ ਲਗਾਤਾ ਵਧੀਆ, ਮੈਨੂੰ ਵਿਸ਼ਵਾਸ ਆ ਜੰਮ ਜੂਗਾ ਤੇ ਫਿਰ ਸਵੇਰੇ ਰਿੜਕਦੇ ਹਾਂ। ਲੋ ਜੀ, ਢੱਕ ਕੇ ਰੱਖ ਦਿੰਦੇ, ਮਿਲਦੇ ਹਾਂ ਆਪਾਂ ਸਵੇਰੇ। Bye bye, okay, bye bye.